ਨਹੀਂ, ਚੀਫ ਖਾਲਸਾ ਦੀਵਾਨ ਨੂੰ ਤਲਬ ਕੀਤਾ ਸੀ, ਉਹ ਲਿਮਟ ਪੂਰੀ ਹੋ ਗਈ ਹੈ ਜੀ, ਉਹ ਪਰਸੋਂ ਰਾਤੀ।
ਅਜੇ ਨਹੀਂ ਲਿਮਟ ਉਹਨਾਂ ਦੀ ਪੂਰੀ ਹੋਈ।
ਹਾਂਜੀ, 2 ਦਿਨ ਰਹਿ ਗਏ ਜੀ। ਕੋਈ ਮੋਹਲਤ ਮੰਗੀ?
ਅੱਜ ਵੈਸੇ ਆਪਾਂ ਦਰਸ਼ਨ ਕਰਨ ਆਏ।
ਹਾਂਜੀ।
ਬਸ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਆਏ ਹਾਂ।
12 ਤਰੀਕ ਨੂੰ ਚੀਫ ਖਾਲਸਾ ਦੀਵਾਨ ਨੇ ਆਪਣੀ ਪੂਰੀ ਮੀਟਿੰਗ ਸੱਦ ਲਈ, ਮੈਂਬਰਾਂ ਦੀ ਹਾਊਸ ਦੀ ਮੀਟਿੰਗ, ਪਰ ਲੱਗਦਾ ਕਿ ਜੇ ਜਦੋਂ ਅਕਾਲ ਤਖਤ ਸਾਹਿਬ ਦੀ ਚਿੱਠੀ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ ਤੇ ਉਹਨਾਂ ਨੂੰ ਹੱਕ ਹੈਗਾ ਮੀਟਿੰਗ ਕਰਨ ਦਾ ਜੀ?
ਜਿੰਨਾ ਚਿਰ ਤੱਕ ਟਾਈਮ ਨਹੀਂ ਪੂਰਾ ਹੁੰਦਾ, ਆਪਾਂ ਕੁਝ ਨਹੀਂ ਕਹਿ ਸਕਦੇ, ਅਜੇ ਟਾਈਮ ਪਿਆ।
ਸਿੰਘ ਸਾਹਿਬ, ਪਟਨਾ ਸਾਹਿਬ ਮੀਟਿੰਗ ਹੋਈ ਆ
ਵਿਵਾਦ ਹੈ, ਉਹ ਨਹੀਂ ਠੱਲਣ ਤਿਆਰ ਹੈ ਜੀ, ਉਹ ਆਪਣੇ ਆਦੇਸ਼
ਉਹ ਵੀ ਕਹਿੰਦੇ ਕਿ ਉੱਥੇ ਮੀਟਿੰਗ ਕਰਦੇ।
ਸਭ ਠੀਕ ਹੋ
ਨਹੀਂ, ਚੀਫ ਖਾਲਸਾ ਦੀਵਾਨ ਨੂੰ ਤਲਬ ਕੀਤਾ ਸੀ, ਉਹ ਲਿਮਟ ਪੂਰੀ ਹੋ ਗਈ ਹੈ ਜੀ, ਉਹ ਪਰਸੋਂ ਰਾਤੀ।
ਅਜੇ ਨਹੀਂ ਲਿਮਟ ਉਹਨਾਂ ਦੀ ਪੂਰੀ ਹੋਈ।
ਹਾਂਜੀ, 2 ਦਿਨ ਰਹਿ ਗਏ ਜੀ। ਕੋਈ ਮੋਹਲਤ ਮੰਗੀ?
ਅੱਜ ਵੈਸੇ ਆਪਾਂ ਦਰਸ਼ਨ ਕਰਨ ਆਏ।
ਹਾਂਜੀ।
ਬਸ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਆਏ ਹਾਂ।
12 ਤਰੀਕ ਨੂੰ ਚੀਫ ਖਾਲਸਾ ਦੀਵਾਨ ਨੇ ਆਪਣੀ ਪੂਰੀ ਮੀਟਿੰਗ ਸੱਦ ਲਈ, ਮੈਂਬਰਾਂ ਦੀ ਹਾਊਸ ਦੀ ਮੀਟਿੰਗ, ਪਰ ਲੱਗਦਾ ਕਿ ਜੇ ਜਦੋਂ ਅਕਾਲ ਤਖਤ ਸਾਹਿਬ ਦੀ ਚਿੱਠੀ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ ਤੇ ਉਹਨਾਂ ਨੂੰ ਹੱਕ ਹੈਗਾ ਮੀਟਿੰਗ ਕਰਨ ਦਾ ਜੀ?
ਜਿੰਨਾ ਚਿਰ ਤੱਕ ਟਾਈਮ ਨਹੀਂ ਪੂਰਾ ਹੁੰਦਾ, ਆਪਾਂ ਕੁਝ ਨਹੀਂ ਕਹਿ ਸਕਦੇ, ਅਜੇ ਟਾਈਮ ਪਿਆ।
ਸਿੰਘ ਸਾਹਿਬ, ਪਟਨਾ ਸਾਹਿਬ ਮੀਟਿੰਗ ਹੋਈ ਆ
ਵਿਵਾਦ ਹੈ, ਉਹ ਨਹੀਂ ਠੱਲਣ ਤਿਆਰ ਹੈ ਜੀ, ਉਹ ਆਪਣੇ ਆਦੇਸ਼
ਉਹ ਵੀ ਕਹਿੰਦੇ ਕਿ ਉੱਥੇ ਮੀਟਿੰਗ ਕਰਦੇ।
ਸਭ ਠੀਕ ਹੋ
ਨਹੀਂ, ਚੀਫ ਖਾਲਸਾ ਦੀਵਾਨ ਨੂੰ ਤਲਬ ਕੀਤਾ ਸੀ, ਉਹ ਲਿਮਟ ਪੂਰੀ ਹੋ ਗਈ ਹੈ ਜੀ, ਉਹ ਪਰਸੋਂ ਰਾਤੀ।
ਅਜੇ ਨਹੀਂ ਲਿਮਟ ਉਹਨਾਂ ਦੀ ਪੂਰੀ ਹੋਈ।
ਹਾਂਜੀ, 2 ਦਿਨ ਰਹਿ ਗਏ ਜੀ। ਕੋਈ ਮੋਹਲਤ ਮੰਗੀ?
ਅੱਜ ਵੈਸੇ ਆਪਾਂ ਦਰਸ਼ਨ ਕਰਨ ਆਏ।
ਹਾਂਜੀ।
ਬਸ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਆਏ ਹਾਂ।
12 ਤਰੀਕ ਨੂੰ ਚੀਫ ਖਾਲਸਾ ਦੀਵਾਨ ਨੇ ਆਪਣੀ ਪੂਰੀ ਮੀਟਿੰਗ ਸੱਦ ਲਈ, ਮੈਂਬਰਾਂ ਦੀ ਹਾਊਸ ਦੀ ਮੀਟਿੰਗ, ਪਰ ਲੱਗਦਾ ਕਿ ਜੇ ਜਦੋਂ ਅਕਾਲ ਤਖਤ ਸਾਹਿਬ ਦੀ ਚਿੱਠੀ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ ਤੇ ਉਹਨਾਂ ਨੂੰ ਹੱਕ ਹੈਗਾ ਮੀਟਿੰਗ ਕਰਨ ਦਾ ਜੀ?
ਜਿੰਨਾ ਚਿਰ ਤੱਕ ਟਾਈਮ ਨਹੀਂ ਪੂਰਾ ਹੁੰਦਾ, ਆਪਾਂ ਕੁਝ ਨਹੀਂ ਕਹਿ ਸਕਦੇ, ਅਜੇ ਟਾਈਮ ਪਿਆ।
ਸਿੰਘ ਸਾਹਿਬ, ਪਟਨਾ ਸਾਹਿਬ ਮੀਟਿੰਗ ਹੋਈ ਆ
ਵਿਵਾਦ ਹੈ, ਉਹ ਨਹੀਂ ਠੱਲਣ ਤਿਆਰ ਹੈ ਜੀ, ਉਹ ਆਪਣੇ ਆਦੇਸ਼
ਉਹ ਵੀ ਕਹਿੰਦੇ ਕਿ ਉੱਥੇ ਮੀਟਿੰਗ ਕਰਦੇ।
ਸਭ ਠੀਕ ਹੋ
ਨਹੀਂ, ਚੀਫ ਖਾਲਸਾ ਦੀਵਾਨ ਨੂੰ ਤਲਬ ਕੀਤਾ ਸੀ, ਉਹ ਲਿਮਟ ਪੂਰੀ ਹੋ ਗਈ ਹੈ ਜੀ, ਉਹ ਪਰਸੋਂ ਰਾਤੀ।
ਅਜੇ ਨਹੀਂ ਲਿਮਟ ਉਹਨਾਂ ਦੀ ਪੂਰੀ ਹੋਈ।
ਹਾਂਜੀ, 2 ਦਿਨ ਰਹਿ ਗਏ ਜੀ। ਕੋਈ ਮੋਹਲਤ ਮੰਗੀ?
ਅੱਜ ਵੈਸੇ ਆਪਾਂ ਦਰਸ਼ਨ ਕਰਨ ਆਏ।
ਹਾਂਜੀ।
ਬਸ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਆਏ ਹਾਂ।
12 ਤਰੀਕ ਨੂੰ ਚੀਫ ਖਾਲਸਾ ਦੀਵਾਨ ਨੇ ਆਪਣੀ ਪੂਰੀ ਮੀਟਿੰਗ ਸੱਦ ਲਈ, ਮੈਂਬਰਾਂ ਦੀ ਹਾਊਸ ਦੀ ਮੀਟਿੰਗ, ਪਰ ਲੱਗਦਾ ਕਿ ਜੇ ਜਦੋਂ ਅਕਾਲ ਤਖਤ ਸਾਹਿਬ ਦੀ ਚਿੱਠੀ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ ਤੇ ਉਹਨਾਂ ਨੂੰ ਹੱਕ ਹੈਗਾ ਮੀਟਿੰਗ ਕਰਨ ਦਾ ਜੀ?
ਜਿੰਨਾ ਚਿਰ ਤੱਕ ਟਾਈਮ ਨਹੀਂ ਪੂਰਾ ਹੁੰਦਾ, ਆਪਾਂ ਕੁਝ ਨਹੀਂ ਕਹਿ ਸਕਦੇ, ਅਜੇ ਟਾਈਮ ਪਿਆ।
ਸਿੰਘ ਸਾਹਿਬ, ਪਟਨਾ ਸਾਹਿਬ ਮੀਟਿੰਗ ਹੋਈ ਆ
ਵਿਵਾਦ ਹੈ, ਉਹ ਨਹੀਂ ਠੱਲਣ ਤਿਆਰ ਹੈ ਜੀ, ਉਹ ਆਪਣੇ ਆਦੇਸ਼
ਉਹ ਵੀ ਕਹਿੰਦੇ ਕਿ ਉੱਥੇ ਮੀਟਿੰਗ ਕਰਦੇ।
ਸਭ ਠੀਕ ਹੋ
ਨਹੀਂ, ਚੀਫ ਖਾਲਸਾ ਦੀਵਾਨ ਨੂੰ ਤਲਬ ਕੀਤਾ ਸੀ, ਉਹ ਲਿਮਟ ਪੂਰੀ ਹੋ ਗਈ ਹੈ ਜੀ, ਉਹ ਪਰਸੋਂ ਰਾਤੀ।
ਅਜੇ ਨਹੀਂ ਲਿਮਟ ਉਹਨਾਂ ਦੀ ਪੂਰੀ ਹੋਈ।
ਹਾਂਜੀ, 2 ਦਿਨ ਰਹਿ ਗਏ ਜੀ। ਕੋਈ ਮੋਹਲਤ ਮੰਗੀ?
ਅੱਜ ਵੈਸੇ ਆਪਾਂ ਦਰਸ਼ਨ ਕਰਨ ਆਏ।
ਹਾਂਜੀ।
ਬਸ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਆਏ ਹਾਂ।
12 ਤਰੀਕ ਨੂੰ ਚੀਫ ਖਾਲਸਾ ਦੀਵਾਨ ਨੇ ਆਪਣੀ ਪੂਰੀ ਮੀਟਿੰਗ ਸੱਦ ਲਈ, ਮੈਂਬਰਾਂ ਦੀ ਹਾਊਸ ਦੀ ਮੀਟਿੰਗ, ਪਰ ਲੱਗਦਾ ਕਿ ਜੇ ਜਦੋਂ ਅਕਾਲ ਤਖਤ ਸਾਹਿਬ ਦੀ ਚਿੱਠੀ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ ਤੇ ਉਹਨਾਂ ਨੂੰ ਹੱਕ ਹੈਗਾ ਮੀਟਿੰਗ ਕਰਨ ਦਾ ਜੀ?
ਜਿੰਨਾ ਚਿਰ ਤੱਕ ਟਾਈਮ ਨਹੀਂ ਪੂਰਾ ਹੁੰਦਾ, ਆਪਾਂ ਕੁਝ ਨਹੀਂ ਕਹਿ ਸਕਦੇ, ਅਜੇ ਟਾਈਮ ਪਿਆ।
ਸਿੰਘ ਸਾਹਿਬ, ਪਟਨਾ ਸਾਹਿਬ ਮੀਟਿੰਗ ਹੋਈ ਆ
ਵਿਵਾਦ ਹੈ, ਉਹ ਨਹੀਂ ਠੱਲਣ ਤਿਆਰ ਹੈ ਜੀ, ਉਹ ਆਪਣੇ ਆਦੇਸ਼
ਉਹ ਵੀ ਕਹਿੰਦੇ ਕਿ ਉੱਥੇ ਮੀਟਿੰਗ ਕਰਦੇ।
ਸਭ ਠੀਕ ਹੋ
ਨਹੀਂ, ਚੀਫ ਖਾਲਸਾ ਦੀਵਾਨ ਨੂੰ ਤਲਬ ਕੀਤਾ ਸੀ, ਉਹ ਲਿਮਟ ਪੂਰੀ ਹੋ ਗਈ ਹੈ ਜੀ, ਉਹ ਪਰਸੋਂ ਰਾਤੀ।
ਅਜੇ ਨਹੀਂ ਲਿਮਟ ਉਹਨਾਂ ਦੀ ਪੂਰੀ ਹੋਈ।
ਹਾਂਜੀ, 2 ਦਿਨ ਰਹਿ ਗਏ ਜੀ। ਕੋਈ ਮੋਹਲਤ ਮੰਗੀ?
ਅੱਜ ਵੈਸੇ ਆਪਾਂ ਦਰਸ਼ਨ ਕਰਨ ਆਏ।
ਹਾਂਜੀ।
ਬਸ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਆਏ ਆ।
12 ਤਰੀਕ ਨੂੰ ਚੀਫ ਖਾਲਸਾ ਦੀਵਾਨ ਨੇ ਆਪਣੀ ਪੂਰੀ ਮੀਟਿੰਗ ਸੱਦ ਲਈ, ਮੈਂਬਰਾਂ ਦੀ ਹਾਊਸ ਦੀ ਮੀਟਿੰਗ, ਪਰ ਲੱਗਦਾ ਕਿ ਜਦੋਂ ਅਕਾਲ ਤਖਤ ਸਾਹਿਬ ਦੀ ਚਿੱਠੀ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ ਤੇ ਉਹਨਾਂ ਨੂੰ ਹੱਕ ਹੈਗਾ ਮੀਟਿੰਗ ਕਰਨ ਦਾ ਜੀ?
ਜਿੰਨਾ ਚਿਰ ਤੱਕ ਟਾਈਮ ਨਹੀਂ ਪੂਰਾ ਹੁੰਦਾ, ਆਪਾਂ ਕੁਝ ਨਹੀਂ ਕਹਿ ਸਕਦੇ, ਅਜੇ ਟਾਈਮ ਪਿਆ।
ਤੇ ਸਿੰਘ ਸਾਹਿਬ, ਮੀਟਿੰਗ ਹੋਈ ਆ
ਪਟਨਾ ਸਾਹਿਬ ਵਿਵਾਦ ਆ, ਉਹ ਨਹੀਂ ਠੱਲਣ ਤੇ ਆ ਰਿਹਾ ਜੀ, ਉਹ ਆਪਣੇ ਆਦੇਸ਼
ਉਹ ਵੀ ਕਹਿੰਦੇ ਕਿ ਉਹ ਕਮੇਟੀ ਕਰਦੇ।
ਸਭ ਠੀਕ ਹੋ ਜਾਊ।